ਸਤਿ ਸ਼੍ਰੀ ਅਕਾਲ ਜੀ। ਅੱਜ ਮਾਸਟਰ ਗੁਰਮੇਲ ਸਿੰਘ ਜੀ ਦੀ ਲਿਖੀ ਹੋਈ ਕਹਾਣੀ ਕੋਰੀਆਂ ਸੱਧਰਾਂ ਆਪ ਜੀ ਨਾਲ ਸਾਂਝੀ ਕਰਾਂਗੀ। ਉਮੀਦ ਕਰਦੀ ਹਾਂ ਕਿ ਤੁਸੀਂ ਪਸੰਦ ਕਰੋਗੇ। ਕੱਚੀ ਕੰਧ ਦਾ ਕੱਲਰ ਕਿਰ-ਕਿਰ ਕੇ ਕਮਲਾ ਹੋਇਆ ਪਿਆ ਸੀ। ਰਹਿੰਦਾ ਖੂੰਹਦਾ ਵਿਹੜੇ 'ਚ ਖੇਡ ਰਹੇ ਬੱਚੇ ਨੇ ਕੰਧ ਦੀਆਂ ਵਿਰਲਾਂ 'ਚ ਤੀਲੇ ਫਸਾ-ਫਸਾ ਕੇ ਕੇਰ ਛੱਡਿਆ ਸੀ। ਵਿਹੜੇ ਵਿੱਚ ਲੱਗੇ ਲਸੂੜੇ ਦੇ ਰੁੱਖ ਦੀ ਕਹਾਣੀ ਵੀ ਕੱਚੀ ਕੰਧ ਵਰਗੀ ਜਾਪ ਰਹੀ ਸੀ। ਖੌਰੇ ਪੱਤਝੜ ਦਾ ਅਸਰ ਸੀ ਜਾਂ ਬੁਢਾਪੇ ਦੀ ਨਿਸ਼ਾਨੀ, ਉਹ ਵੀ ਆਪਣੇ ਪੱਤੇ ਜੂਏ ਵਿੱਚ ਹਾਰੇ ਕਿਸੇ ਜੁਆਰੀ ਵਾਂਗ ਸੁੱਟੀ ਜਾ ਰਿਹਾ ਸੀ। ਇੱਕ ਨੀਵੇਂ ਜਿਹੇ ਕਮਰੇ ਦੇ ਬਾਹਰ ਬਣੇ ਚੁੱਲ੍ਹੇ ਦੀ ਅੱਗ ਮੜ੍ਹੀ 'ਤੇ ਰੱਖੇ ਉਸ ਦੀਵੇ ਵਾਂਗ ਬੁਝੀ ਪਈ ਸੀ, ਜਿਸ ਨੂੰ ਕੋਈ ਔਰਤ ਸਿਰਫ਼ ਵੀਰਵਾਰ ਵਾਲੇ ਦਿਨ ਪੀਰਾਂ ਨੂੰ ਪੂਜਣ ਲਈ ਹੀ ਜਗਾਉਂਦੀ ਹੋਵੇ। ਗੋਡਿਆਂ ਤੱਕ ਲਮਕਦੀ ਅੱਧੋ ਰਾਣੀ ਕੋਟੀ ਪਾਈ ਉਹ ਬੱਚਾ ਚੁੱਲ੍ਹੇ ਕੋਲ ਰੱਖੀ ਉਸ ਮਿੱਟੀ ਨਾਲ ਖੇਡ ਰਿਹਾ ਸੀ, ਜਿਸ ਨੂੰ ਸ਼ਾਇਦ ਉਸ ਦੀ ਮਾਂ ਨੇ ਚੁੱਲ੍ਹੇ ਨੂੰ ਪਰੋਲਾ ਫੇਰਨ ਲਈ ਲਿਆਂਦਾ ਹੋਵੇ। ਐਨੀ ਲੰਮੀ ਕੋਟੀ ਆਪਣੇ ਮੂੰਹੋਂ ਬੋਲਦੀ ਹੋਈ ਜਾਪ ਰਹੀ ਸੀ ਕਿ ਕਿਸੇ ਨੇ ਤਰਸ ਖਾ ਕੇ ਬੱਚੇ ਦਾ ਤਨ ਢੱਕਣ ਲਈ ਉਹ ਕੋਟੀ ਦਿੱਤੀ ਹੈ। ਆਪਣੇ ਨਿੱਕੇ-ਨਿੱਕੇ ਪੈਰਾਂ ਉੱਤੇ ਮਿੱਟੀ ਦੀ ਇੱਕ ਪਰਤ ਚੜ੍ਹਾ ਕੇ ਉਹ ਆਪਣੇ ਸੁਪਨਿਆਂ ਦਾ ਘਰ ਬਣਾਉਣ ਦਾ ਯਤਨ ਕਰ ਰਿਹਾ ਸੀ। ਉਹ ਆਪਣੀ ਖੇਡ ਵਿੱਚ ਇੰਨਾ ਮਸਤ ਸੀ ਕਿ ਉਸ ਨੂੰ ਮਾਂ ਦੇ ਦਰਦ ਨਾਲ ਚੀਖਣ ਦੀ ਆਵਾਜ਼ ਤੱਕ ਸੁਣਾਈ ਨਾ ਦਿੱਤੀ। ਅੱਧੋ ਰਾਣੀ ਰਜਾਈ ਲਈ ਪੰਮੀ ਆਪਣੇ ਆਪ ਨੂੰ ਠੰਢ ਤੋਂ ਬਚਾਉਣ ਦਾ ਯਤਨ ਕਰ ਰਹੀ ਜਾਪਦੀ ਸੀ। ਰਜਾਈ ਦਾ ਰੂੰ ਬਰਫ਼ ਦੇ ਢੇਲੇ ਵਾਂਗ ਇੱਕ ਪਾਸੇ ਇਕੱਠਾ ਹੋਇਆ ਪਿਆ ਸੀ। ਉਸ ਨੇ ਇਸ ਦਾ ਇੱਕ ਪੱਲਾ ਉਤਾਂਹ ਚੁੱਕ ਕੇ ਆਪਣਾ ਸੱਜਾ ਹੱਥ ਪਾਣੀ ਪੀਣ ਲਈ ਬਾਹਰ ਕੱਢਿਆ। ਨਹੁੰਆਂ 'ਚ ਫਸੀ ਸੁਆਹ ਤੇ ਤਵੇ ਦੀ ਪੁੱਠ ਵਰਗਾ ਕਾਲਾ ਹੱਥ ਚੀਕ-ਚੀਕ ਕੇ ਕਹਿ ਰਿਹਾ ਸੀ ਕਿ ਉਹ ਲੋਕਾਂ ਦਾ ਗੋਹਾ-ਕੂੜਾ ਸੁੱਟਦੀ ਹੋਵੇਗੀ। ਉਹਦਾ ਹੱਥ ਗੜਵੀ ਨੂੰ ਪੈ ਤਾਂ ਗਿਆ, ਪਰ ਤਿੜਕੀ ਹੋਈ ਪਿੱਤਲ ਦੀ ਗੜਵੀ ਵੀ ਉਸ ਦੀ ਕਿਸਮਤ ਵਾਂਗ ਖਾਲੀ ਪਈ ਸੀ। ਇਸ ਵਿੱਚ ਪਾਣੀ ਦੀ ਇੱਕ ਬੂੰਦ ਤੱਕ ਵੀ ਨਹੀਂ ਸੀ, ਜਿਸ ਨਾਲ ਆਪਣਾ ਉਹ ਸੰਘ ਤਰ ਕਰ ਸਕਦੀ। ਉਸ ਦੇ ਬੁੱਲ੍ਹ ਪਿੰਡ ਦੀ ਉਸ ਕੱਸੀ ਵਾਂਗ ਸੁੱਕੇ ਪਏ ਸਨ, ਜਿਹੜੀ ਸਿਰਫ਼ ਸਾਉਣ ਦੇ ਮਹੀਨੇ ਹੀ ਥੋੜ੍ਹੀ ਬਹੁਤ ਪਾਣੀ ਨਾਲ ਭਰਦੀ ਸੀ।
ਅਚਾਨਕ ਬੂਹਾ ਖੜਕਣ ਦੀ ਆਵਾਜ਼ ਸੁਣ ਕੇ ਉਸ ਦੀਆਂ ਸੁੱਜੀਆਂ ਅੱਖਾਂ ਅੱਧ ਟੁੱਟੇ ਬੂਹੇ ਦੀ ਵਿਰਲ ਵਿੱਚੋਂ ਬਾਹਰ ਵੱਲ ਇਸ ਆਸ ਨਾਲ ਝਾਕਣ ਲੱਗ ਪਈਆਂ ਕਿ ਸ਼ਾਇਦ ਰੱਬ ਨੇ ਉਸ ਨੂੰ ਪਾਣੀ ਦਾ ਗਲਾਸ ਪਿਆਉਣ ਵਾਲਾ ਕੋਈ ਭੇਜਿਆ ਹੋਵੇ। "ਵੇ ਮੁੰਡਿਆ, ਤੇਰੀ ਮਾਂ ਕਿੱਥੇ ਐ? ਹੈਂ ਵੇ, ਬੋਲਦਾ ਕਿਉਂ ਨਹੀਂ?" ਇੱਕ ਔਰਤ ਨੇ ਘਰ ਵੜਦੇ ਸਾਰ ਹੀ ਬੱਚੇ ਨੂੰ ਪੁੱਛਿਆ। ਪਰ ਮੁੰਡਾ ਕੁਝ ਨਾ ਬੋਲਿਆ, ਜਿਵੇਂ ਉਹ ਆਪਣੇ ਘਰ ਬਣਾਉਣ ਦਾ ਕੰਮ ਰੋਕਣਾ ਨਾ ਚਾਹੁੰਦਾ ਹੋਵੇ। ਉਸ ਨੇ ਬੱਸ ਮਿੱਟੀ ਨਾਲ ਲਿੱਬੜੀ ਉਂਗਲ ਨਾਲ ਉਸ ਕਮਰੇ ਵੱਲ ਇਸ਼ਾਰਾ ਕਰ ਦਿੱਤਾ, ਜਿੱਥੇ ਉਸ ਦੀ ਮਾਂ ਲੰਮੇ ਪਈ ਹੋਈ ਸੀ। "ਨੀ ਮੈਂ ਸੋਚਿਆ ਕਿ ਆਪ ਹੀ ਜਾ ਆਵਾਂ, ਤੂੰ ਤਾਂ ਕਈ ਦਿਨਾਂ ਦੀ ਕੰਮ 'ਤੇ ਆਈ ਹੀ ਨਹੀਂ, ਤੇ ਤੂੰ ਤਾਂ ਮੰਜਾ ਮੱਲ ਕੇ ਪਈ ਐਂ," ਤਾਈ ਸਤਨਾਮੀ ਨੇ ਪੰਮੀ ਦੀ ਪੈਨ 'ਤੇ ਬਹਿੰਦੇ ਹੋਏ ਕਿਹਾ। "ਤਾਈ, ਬੁਖ਼ਾਰ ਨਾਲ ਤਪੀ ਪਈ ਆਂ। ਅੱਜ ਪੂਰੇ ਪੰਜ ਦਿਨ ਹੋ ਗਏ। ਜਿੱਦਣ ਤੁਹਾਡੇ ਘਰੋਂ ਕੰਮ ਕਰਕੇ ਆਈ, ਬੱਸ ਆਉਂਦੇ ਸਾਰ ਹੀ ਐਨੀ ਕੰਬਣੀ ਛਿੜੀ ਕਿ ਪੁੱਛ ਹੀ ਨਾ। ਤੇਰੇ ਤੋਂ ਪਹਿਲਾਂ ਵੀ ਕਈ ਘਰਾਂ ਦੀਆਂ ਬੁੜ੍ਹੀਆਂ ਆ ਚੁੱਕੀਆਂ ਨੇ। ਕਹਿੰਦੀਆਂ, ਸਾਰਾ ਕੰਮ ਕਰਨ ਵਾਲਾ ਪਿਆ ਸਾਡੇ ਘਰ ਦਾ। ਭਲਾ ਜੇ ਮੇਰੇ 'ਚ ਸੱਤਿਆ ਹੋਵੇ ਤਾਂ ਕਿਉਂ ਮਜਬੂਰ ਕਰਦੀ ਕਿਸੇ ਨੂੰ ਘਰ ਗੇੜਾ ਮਾਰਨ ਲਈ?" ਤਾਈ ਸਤਨਾਮੀ ਅੰਮ੍ਰਿਤਧਾਰੀ ਔਰਤ ਸੀ। ਬੜਾ ਦਿਆਲੂ ਸੁਭਾਅ ਸੀ ਉਹਦਾ। ਜਦੋਂ ਉਹਦਾ ਆਪਣਾ ਰਾਜ ਹੁੰਦਾ ਸੀ ਤਾਂ ਬਥੇਰਾ ਕੁਝ ਦਿਆ ਕਰਦੀ ਸੀ ਪੰਮੀ ਨੂੰ। ਪਰ ਜਦੋਂ ਤੋਂ ਨੂੰਹਾਂ ਦੇ ਹੱਥ ਘਰ ਦੀ ਵਾਗਡੋਰ ਆ ਗਈ, ਉਦੋਂ ਤੋਂ ਬੱਸ ਉਸਦੀ ਪੇਸ਼ ਚੱਲਣੋਂ ਹਟ ਗਈ ਸੀ। "ਲੈ ਕੁੜੇ, ਤੂੰ ਤਾਂ ਸੱਚੀਂ ਤੰਦੂਰ ਵਾਂਗ ਤਪਦੀ ਪਈ ਐਂ। ਘਰ ਵਾਲੇ ਨੇ ਕੋਈ ਦਵਾ ਦਾਰੂ ਕਰਾਇਆ ਤੇਰਾ ਕਿ ਨਹੀਂ?" "ਲੈ ਤਾਈ, ਉਹਨੂੰ ਸ਼ਰਾਬ ਪੀਣ ਦੀ ਤੇ ਤਾਸ਼ ਖੇਡਣ ਤੋਂ ਵਿਹਲ ਹੋਵੇ ਤਾਂ ਉਹਨੂੰ ਕੋਈ ਮੇਰੀ ਫ਼ਿਕਰ ਹੋਵੇ? ਗੁਆਂਢੀਆਂ ਦੇ ਮੁੰਡੇ ਦਾ ਤਰਲਾ ਕੀਤਾ ਕਿ ਦਵਾਈ ਲਿਆ ਦੇਵੇ। ਉਸ ਵਿਚਾਰੇ ਨੇ ਡਾਕਟਰ ਤੋਂ ਚਾਰ ਪੁੜੀਆਂ ਲਿਆ ਦਿੱਤੀਆਂ, ਪਰ ਫ਼ਰਕ ਅਜੇ ਭੋਰਾ ਵੀ ਨਹੀਂ ਪਿਆ। ਲੈ ਕੁੜੇ, ਪਹਿਲਾਂ ਪਾਣੀ ਪੀ, ਮੈਂ ਲਿਆ ਕੇ ਦਿੰਨੀ ਆਂ ਤੈਨੂੰ ਦਵਾਈ। ਚੱਲ ਹੌਸਲਾ ਰੱਖ, ਹੋ ਜਾਵੇਂਗੀ ਠੀਕ ਤੂੰ।" ਵਿਹੜੇ ਵਿੱਚ ਪਈ ਪਾਣੀ ਦੀ ਬਾਲਟੀ 'ਚੋਂ ਪਾਣੀ ਦਾ ਗਲਾਸ ਭਰ ਕੇ ਉਸਨੇ ਪੰਮੀ ਨੂੰ ਪਿਆ ਦਿੱਤਾ ਤੇ ਉਸ ਦੀ ਦਵਾਈ ਲੈਣ ਲਈ ਘਰ ਘਰ ਚਲੀ ਗਈ। ਅੱਧੇ ਕੁ ਘੰਟੇ ਮਗਰੋਂ ਉਹਨੇ ਕਿਸੇ ਮੁੰਡੇ ਦੇ ਹੱਥ ਦੋ ਦਿਨਾਂ ਦੀ ਦਵਾਈ ਭੇਜ ਦਿੱਤੀ। ਦਵਾਈ ਵਾਕਿਆ ਹੀ ਅਸਰਦਾਰ ਨਿਕਲੀ। ਚਾਰ ਖੁਰਾਕਾਂ ਖਾਣ ਮਗਰੋਂ ਉਸ ਦਾ ਬੁਖ਼ਾਰ ਲਹਿ ਗਿਆ ਤੇ ਉਹ ਪਹਿਲਾਂ ਵਾਂਗ ਕੰਮ 'ਤੇ ਜਾਣ ਲੱਗ ਪਈ। ਬਾਹਰ ਡੇਰੇ ਵਾਲਿਆਂ ਦੇ ਘਰ ਦਾ ਬੂਹਾ ਖੋਲ੍ਹ ਕੇ ਉਹ ਉਹਨਾਂ ਦੇ ਘਰ ਜਾ ਵੜੀ।
ਬਾਹਰਲੇ ਬੂਹੇ ਕੋਲ ਪਏ ਝਾੜੂ ਨੂੰ ਚੁੱਕ ਕੇ ਬਿਨਾਂ ਕਿਸੇ ਨਾਲ ਗੱਲ ਕੀਤੇ ਉਹਨਾਂ ਦੇ ਕਮਰੇ 'ਚ ਝਾੜੂ ਫੇਰਨ ਲੱਗ ਪਈ। "ਆ ਗਏ ਮੇਮ ਸਾਹਬ ਤੁਸੀਂ? ਆ ਗਿਆ ਚੇਤਾ ਕਿ ਡੇਰੇ ਵਾਲਿਆਂ ਦੇ ਘਰ ਵੀ ਕੰਮ ਕਰਨਾ?" ਰਣਜੀਤ ਦੀ ਘਰਵਾਲੀ ਜਿਵੇਂ ਪਹਿਲਾਂ ਹੀ ਖਪੀ-ਤਪੀ ਬੈਠੀ ਸੀ। ਕਹਿੰਦੇ ਨੇ ਕਿ ਕਿਸੇ ਦੀ ਬੇਇੱਜ਼ਤੀ ਕਰਨੀ ਹੋਵੇ ਤਾਂ ਰੁੱਖੇ ਸ਼ਬਦ ਬੋਲ ਕੇ ਵੀ ਕੀਤੀ ਜਾ ਸਕਦੀ ਹੈ ਤੇ ਜ਼ਿਆਦਾ ਸਤਿਕਾਰ ਦੇ ਕੇ ਵੀ। ਰਣਜੀਤ ਦੀ ਘਰਵਾਲੀ ਦੇ ਕਹੇ ਸ਼ਬਦ "ਮੇਮ ਸਾਹਬ" ਇੱਕ ਟਿੱਚਰ ਸੀ, ਇੱਕ ਬੇਇੱਜ਼ਤੀ ਸੀ, ਜਿਹੜੀ ਕਿ ਉਹ ਸਤਿਕਾਰ ਭਰੇ ਸ਼ਬਦਾਂ ਵਿੱਚ ਪੰਮੀ ਦੀ ਕਰ ਰਹੀ ਸੀ। ਭਲਾ ਇੱਕ ਗ਼ਰੀਬਣੀ ਦੇ ਕਰਮਾਂ ਵਿੱਚ ਮੇਮ ਸਾਹਬ ਅਖਵਾਉਣਾ ਕਿੱਥੇ ਸਹੀ ਢੁਕਦਾ? "ਨਾ ਭੈਣੇ, ਮੈਂ ਕਾਹਦੀ ਮੇਮ ਸਾਹਬ ਆਂ? ਮੈਨੂੰ ਪਤਾ, ਕੰਮ ਕਰਾਂਗੀ ਤਾਂ ਹੀ ਕੁਝ ਮਿਲਣਾ ਮੈਨੂੰ। ਕੀ ਕਰਾਂ, ਬੁਖ਼ਾਰ ਵੀ ਐਸਾ ਚੰਬੜਿਆ ਮੈਨੂੰ ਚੰਦਰਾ, ਲੱਥੇ ਈ ਨਾ। ਚਾਰ ਦਿਨ ਪੁੜੀਆਂ ਖਾਧੀਆਂ ਤੇ ਕੱਲ੍ਹ ਵੀਰਵਾਰ ਵਾਲੇ ਦਿਨ ਪੀਰਾਂ ਦੇ ਦੀਵਾ ਜਗਾ ਕੇ ਆਈ ਆਂ, ਫੇਰ ਕਿਤੇ ਟੁੱਟਾ ਜਾ ਕੇ।" ਪੰਮੀ ਘਰ ਦਾ ਵਿਹੜਾ ਸੰਭਰ ਕੇ ਕੂੜਾ ਇੱਕ ਥਾਂ ਇਕੱਠਾ ਕਰਦੀ ਹੋਈ ਬੋਲੀ। "ਬੁਖ਼ਾਰ-ਬੁਖ਼ੂਰ ਦਾ ਮੈਨੂੰ ਨਹੀਂ ਪਤਾ, ਚੱਜ ਨਾਲ ਕੰਮ ਕਰਿਆ ਕਰ, ਨਹੀਂ ਤਾਂ ਲੱਭ ਲੈਣੀ ਅਸੀਂ ਕੋਈ ਹੋਰ। ਪੈਸੇ ਦੇਣੇ ਤੇ ਕੰਮ ਕਰਾਉਣਾ, ਬਥੇਰੀਆਂ ਨੇ ਕੰਮ ਕਰਨ ਵਾਲੀਆਂ।" "ਨਾ ਭੈਣੇ, ਏਦਾਂ ਨਾ ਕਹਿ, ਕੰਮ ਕਰਾਂਗੀ, ਕਿਉਂ ਨਹੀਂ ਕਰਨਾ ਭਲਾ? ਚੰਦਰੇ ਬੁਖ਼ਾਰ ਨੂੰ ਵੀ ਗ਼ਰੀਬ ਦਾ ਹੀ ਵਿਹੜਾ ਲੱਭਦਾ ਡੇਰਾ ਲਾਉਣ ਨੂੰ।" ਪੰਮੀ ਵਿਚਾਰੀ ਖਰੀਆਂ-ਖਰੀਆਂ ਸੁਣ ਕੇ ਚੁੱਪ-ਚਾਪ ਵੱਟ ਘੁੱਟ ਕੇ ਕੰਮ ਕਰਦੀ ਰਹੀ। ਉਹ ਕਈ ਘਰਾਂ ਦਾ ਕੰਮ ਕਰਿਆ ਕਰਦੀ ਸੀ। ਇੱਕ ਅੱਧੇ ਨੂੰ ਛੱਡ ਕੇ ਜ਼ਿਆਦਾਤਰ ਘਰਾਂ ਦੀਆਂ ਬੁੜ੍ਹੀਆਂ ਨੱਕ-ਬੁੱਲ੍ਹ ਵੱਟਣ ਵਾਲੀਆਂ ਹੀ ਸਨ। ਗ਼ਰੀਬ ਦੀ ਕਦਰ ਕਰਨ ਵਾਲਾ ਕੋਈ ਵਿਰਲਾ ਹੀ ਹੁੰਦਾ। ਪੰਮੀ ਦਾ ਘਰ ਵਾਲਾ ਕਾਲਾ ਉਸਨੂੰ ਅਕਸਰ ਮਾਰਿਆ-ਕੁੱਟਿਆ ਕਰਦਾ ਸੀ। ਇੱਕ ਵਾਰ ਤਾਂ ਵਿਚਾਰੀ ਗੁੱਸੇ ਦੀ ਮਾਰੀ ਆਪਣੇ ਮੁੰਡੇ ਸੋਨੂ ਨੂੰ ਨਾਲ ਲੈ ਕੇ ਪੇਕਿਆਂ ਦੇ ਜਾ ਬੈਠੀ। ਉਸਨੂੰ ਪੇਕਿਆਂ 'ਤੇ ਮਾਣ ਸੀ ਕਿ ਉਹ ਆਪਣੇ ਘਰ ਚਾਰ ਦਿਨ ਰੱਖ ਲੈਣਗੇ ਤੇ ਕਾਲੇ ਨੂੰ ਵੀ ਉਸਦੀ ਕੀਮਤ ਪਤਾ ਲੱਗੇਗੀ। ਪਰ ਇਹ ਸੁੱਖ ਉਸਦੇ ਕਰਮਾਂ 'ਚ ਕਿੱਥੇ? ਉਸਦੀ ਭਰਜਾਈ ਤਾਂ ਬਾਹਲੀ ਹੀ ਡਾਢੀ ਸੀ। ਚੰਦਰੀ ਨੇ ਕੋਈ ਲਿਹਾਜ਼ ਨਾ ਕਰਨਾ ਆਪਣੀ ਦੁਖੀ ਨਨਾਣ ਦਾ। ਅਖੇ, "ਬੀਬੀ, ਘਰ ਵਾਲੇ ਨਾਲ ਬਣਾ ਕੇ ਰੱਖਿਆ ਕਰ, ਦੂਜੇ ਦਿਨ ਪੇਕੇ ਤੁਰੀ ਰਹਿੰਦੀ ਏਂ। ਅਸੀਂ ਕਿਹੜਾ ਸ਼ਾਹੂਕਾਰ ਆਂ ਭਲਾ? ਆਪਣੇ ਘਰ ਦਾ ਆਪ ਨੂੰ ਪਤਾ ਹੁੰਦਾ।" ਉਹਨੂੰ ਕੀ ਪਤਾ ਕਿ ਵਿਚਾਰੀ ਕਿਵੇਂ ਆਪਣੇ ਸਹੁਰੇ ਘਰ ਦਿਨ ਕਟੀ ਕਰਦੀ ਹੈ, ਨਾਲੇ ਕਮਾ ਕੇ ਲਿਆਉਂਦੀ ਹੈ ਤੇ ਨਾਲੇ ਕੁੱਟ ਖਾਂਦੀ ਹੈ।
ਪੰਮੀ ਦਾ ਪਿਓ ਹੁਣ ਬਜ਼ੁਰਗ ਹੋ ਚੁੱਕਾ ਸੀ। ਸਾਰੀ ਜ਼ਿੰਦਗੀ ਦੀ ਖੱਟੀ ਹੁਣ ਪੁੱਤਰਾਂ ਸਾਂਭ ਲਈ ਸੀ। ਕੀ ਮਦਦ ਕਰਦਾ ਘਰ ਆਈ ਧੀ ਦੀ? ਅਖ਼ੀਰ ਸਮਝਾ-ਬੁਝਾ ਕੇ ਰਿਸ਼ਤੇਦਾਰੀ 'ਚੋਂ ਦੋ-ਚਾਰ ਬੰਦੇ ਇਕੱਠੇ ਕਰਕੇ ਫਿਰ ਤੋਰ ਦਿੱਤਾ ਪੰਮੀ ਨੂੰ ਕਾਲੇ ਨਾਲ। ਪਰ ਅੱਗੋਂ ਕਾਲਾ ਕਿਹੜਾ ਸਲੱਗ ਸੀ, ਉਸਨੂੰ ਰਤਾ ਭਰ ਵੀ ਕਦਰ ਨਾ ਰਹੀ ਪੰਮੀ ਦੀ। ਵਿਚਾਰੀ ਨਾਲੇ ਘਰੋਂ ਗਾਲ੍ਹਾਂ ਖਾਂਦੀ ਤੇ ਨਾਲੇ ਲੋਕਾਂ ਦੇ ਘਰਾਂ 'ਚੋਂ। ਲੋਕਾਂ ਦੇ ਘਰਾਂ 'ਚ ਕੰਮ ਕਰਦਿਆਂ-ਕਰਦਿਆਂ ਕਈ ਵਾਰ ਆਥਣ ਹੋ ਜਾਂਦੀ। ਸੋਨੂੰ ਅਕਸਰ ਉਸਨੂੰ ਕਹਿ ਦਿੰਦਾ, "ਮਾਂ, ਤੂੰ ਮੇਰੇ ਨਾਲ ਪਿਆਰ ਨਹੀਂ ਕਰਦੀ। ਮੇਰੇ ਬੇਲੀਆਂ ਦੀਆਂ ਮਾਵਾਂ ਸਾਰਾ ਦਿਨ ਘਰੇ ਰਹਿੰਦੀਆਂ ਨੇ। ਤੂੰ ਪਤਾ ਨਹੀਂ ਕਿੱਥੇ ਚਲੀ ਜਾਂਦੀ ਏਂ ਸਾਰਾ ਦਿਨ।" "ਪੁੱਤ, ਮੈਂ ਕਿੱਥੇ ਜਾਣਾ? ਮੇਰਾ ਤਾਂ ਪੇਕਾ ਘਰ ਵੀ ਹੁਣ ਆਪਣਾ ਨਹੀਂ ਰਿਹਾ। ਨਾਲੇ ਪੁੱਤ, ਤੇਰੇ ਮਾਮਿਆਂ ਜੇ ਤੇਰਾ ਪਿਓ ਸਲੱਗ ਲੱਭਿਆ ਹੁੰਦਾ ਤਾਂ ਕੀ ਲੋੜ ਸੀ ਮੈਨੂੰ ਲੋਕਾਂ ਦੇ ਘਰਾਂ ਦਾ ਗੰਦ ਸੁੱਟਣ ਦੀ?" ਇਹ ਗੱਲਾਂ ਸੋਨੂੰ ਦੇ ਪੱਲੇ ਕਿੱਥੇ ਪੈਣ ਵਾਲੀਆਂ ਸਨ। ਕੀ ਕਰਦੀ ਪੰਮੀ ਹੋਰ, ਕੀਹਦੇ ਨਾਲ ਦੁੱਖ ਫਰੋਲਦੀ? ਅਖ਼ੀਰ ਸੋਨੂੰ ਹੀ ਸੀ, ਜਿਸ ਨਾਲ ਉਹਨੇ ਦੁੱਖ ਫਰੋਲਣਾ ਹੁੰਦਾ ਸੀ। ਸੋਨੂੰ ਹੁਣ ਪੰਜ ਵਰ੍ਹਿਆਂ ਦਾ ਹੋ ਚੁੱਕਾ ਸੀ। ਪੰਮੀ ਨੇ ਮੁੰਡੇ ਨੂੰ ਪਿੰਡ ਦੇ ਹੀ ਸਰਕਾਰੀ ਸਕੂਲ 'ਚ ਦਾਖ਼ਲ ਕਰਵਾ ਦਿੱਤਾ ਸੀ। ਛੁੱਟੀ ਵਾਲੇ ਦਿਨ ਜੇ ਪੰਮੀ ਕਿਸੇ ਘਰ ਕੰਮ ਕਰਨ ਲਈ ਉਸਨੂੰ ਨਾਲ ਲੈ ਜਾਂਦੀ ਤਾਂ ਬੁੜ੍ਹੀਆਂ ਅੱਗੋਂ ਕਹਿ ਦਿੰਦੀਆਂ, "ਬਈ ਇਹਨੂੰ ਨਾਲ ਨਾ ਲਿਆਇਆ ਕਰ, ਤੂੰ ਇਹਦੇ ਆਹਰੇ ਲੱਗ ਜਾਂਦੀ ਏਂ ਤੇ ਕੰਮ ਵਿੱਚੇ ਹੀ ਰਹਿ ਜਾਂਦਾ।" ਲੋਕਾਂ ਦੇ ਘਰਾਂ ਦਾ ਗੰਦ ਸੁੱਟਣ ਵਾਲੀ ਪੰਮੀ ਤੋਂ ਆਪਣੇ ਘਰ ਦਾ ਗੰਦ ਕਦੀ ਸਾਫ਼ ਨਾ ਹੋ ਸਕਿਆ। ਸਾਫ਼ ਕਰਨ ਨੂੰ ਹੈ ਵੀ ਕੀ ਸੀ? ਦੋ ਕੋਠੇ ਛੱਤੇ ਹੋਏ ਸੀ ਬਾਲਿਆਂ ਵਾਲੇ ਤੇ ਉਹ ਵੀ ਲਿਫੇ। ਕੰਧਾਂ ਨੇ ਤਾਂ ਸੁੱਖ ਨਾਲ ਪਲੱਸਤਰ ਦਾ ਮੂੰਹ ਵੀ ਨਹੀਂ ਸੀ ਵੇਖਿਆ। ਨਾ ਨਲਕਾ, ਨਾ ਟੂਟੀ। ਗਲੀ 'ਚ ਲੱਗੀ ਸਰਕਾਰੀ ਟੂਟੀ ਤੋਂ ਹੀ ਪਾਣੀ ਦੀਆਂ ਦੋ ਬਾਲਟੀਆਂ ਭਰ ਕੇ ਉਹ ਰੱਖ ਲੈਂਦੀ। ਥੱਕੀ-ਟੁੱਟੀ ਜਦੋਂ ਘਰ ਵੜਦੀ ਤਾਂ ਕੁਝ ਵੀ ਕਰਨ ਦੀ ਹਿੰਮਤ ਨਾ ਰਹਿੰਦੀ। ਬੱਸ ਡਿੱਗਣ ਨੂੰ ਮੰਜਾ ਲੱਭਦੀ ਤੇ ਉੱਤੋਂ ਕਾਲੇ ਦਾ ਕੀ ਪਤਾ ਕਿ ਸ਼ਾਮ ਨੂੰ ਸ਼ਰਾਬ ਨਾਲ ਰੱਜ ਕੇ ਕਿਹੜੀ ਧੀ ਦੀ, ਭੈਣ ਦੀ ਗਾਲ੍ਹ ਕੱਢਣੀ ਉਸਨੇ। "ਮਾਂ, ਤੈਨੂੰ ਪਤਾ ਅੱਜ ਮੀਤੇ ਦਾ ਜਨਮਦਿਨ ਐ। ਉਹਨੇ ਗਲੀ ਦੇ ਸਾਰੇ ਬੱਚਿਆਂ ਨੂੰ ਸੱਦਿਆ ਜਨਮਦਿਨ 'ਤੇ, ਪਰ ਮੈਨੂੰ ਨਹੀਂ ਕਿਹਾ। ਆਪਾਂ ਚੱਲੀਏ ਉਹਦੇ ਘਰ ਜਨਮਦਿਨ ਮਨਾਉਣ?" ਸੋਨੂੰ ਨੇ ਗਲੀ 'ਚੋਂ ਲੰਘਦੇ ਬੱਚਿਆਂ ਵੱਲ ਇਸ਼ਾਰਾ ਕਰਕੇ ਆਪਣੀ ਮਾਂ ਦੀ ਚੁੰਨੀ ਖਿੱਚਦੇ ਹੋਏ ਕਿਹਾ। "ਨਾ ਪੁੱਤ, ਆਪਾਂ ਨਹੀਂ ਜਾਣਾ। ਗਰੀਬ ਦੇ ਪੁੱਤ ਨੂੰ ਜਨਮਦਿਨ 'ਤੇ ਕੋਈ ਨਹੀਂ ਸੱਦਦਾ ਹੁੰਦਾ ਪੁੱਤ।" "ਕੋਈ ਨਾ, ਫ਼ਿਕਰ ਨਾ ਕਰ। ਅਗਲੇ ਮਹੀਨੇ ਤੇਰਾ ਜਨਮਦਿਨ ਐ ਨਾ, ਆਪਾਂ ਵੀ ਮਨਾਵਾਂਗੇ। ਆਪਾਂ ਵੀ ਨਹੀਂ ਸੱਦਣਾ ਉਹਨਾਂ ਨੂੰ।"
ਸੱਚੀਂ ਮਾਂ, ਆਪਾਂ ਵੀ ਮਨਾਵਾਂਗੇ ਮੇਰਾ ਜਨਮਦਿਨ? ਹਾਂ ਪੁੱਤ, ਤੇਰੀ ਮਾਂ ਹੈ ਨਾ, ਤੂੰ ਫਿਕਰ ਨਾ ਕਰੀਂ। ਵਧੀਆ ਕੇਕ ਲਿਆ ਕੇ ਦਊਂ ਮੈਂ ਆਪਣੇ ਪੁੱਤ ਨੂੰ, ਪਕੌੜੇ ਵੀ ਬਣਾ ਕੇ ਖਵਾਊਂ, ਵਧੀਆ ਨਵੇਂ ਕੱਪੜੇ ਵੀ ਲੈ ਕੇ ਦਿਊਂ। ਅੱਛਾ? ਪੰਮੀ ਨੇ ਝੂਠਾ ਜਿਹਾ ਧਰਵਾਸਾ ਦੇ ਕੇ ਆਪਣੇ ਪੁੱਤ ਨੂੰ ਮਨਾ ਤਾਂ ਲਿਆ, ਪਰ ਸੋਨੂੰ ਇਸ ਨੂੰ ਸੱਚ ਹੀ ਮੰਨੀ ਬੈਠਾ ਸੀ। ਉਹ ਹਰ ਰੋਜ਼ ਆਪਣੀ ਮਾਂ ਨੂੰ ਉਸ ਦਾ ਵਾਅਦਾ ਯਾਦ ਕਰਵਾਉਂਦਾ। ਕੀ ਦਿਨ, ਕੀ ਰਾਤ, ਉਸ ਨੂੰ ਬਸ ਆਪਣੇ ਜਨਮਦਿਨ ਦੀ ਹੀ ਯਾਦ ਸੀ। ਪੰਮੀ ਪਿੰਡ ਦੇ ਸੁੱਖੇ ਪੁਲਸੀਏ ਦੇ ਘਰ ਵੀ ਕੰਮ ਕਰਦੀ ਸੀ। ਉਸ ਦੇ ਮੁੰਡੇ ਦੀਪੀ ਤੇ ਸੋਨੂੰ ਦਾ ਜਨਮਦਿਨ ਇੱਕੋ ਦਿਨ ਹੀ ਸੀ। ਅੱਜ ਜਦੋਂ ਉਹ ਉਹਨਾਂ ਦੇ ਘਰ ਕੰਮ ਕਰਨ ਲਈ ਗਈ ਤਾਂ ਉਹਦੀ ਘਰਵਾਲੀ ਕਹਿੰਦੀ, "ਨੀ ਪੰਮੀਏ, ਅੱਜ ਆਪਣੇ ਦੀਪੀ ਦਾ ਜਨਮਦਿਨ ਐ। ਰਿਸ਼ਤੇਦਾਰ ਸੱਦਣੇ ਤੇ ਦੀਪੀ ਦੇ ਪਾਪਾ ਦੇ ਸਟਾਫ ਦੇ ਮੈਂਬਰਾਂ ਨੇ ਵੀ ਆਉਣਾ। ਤੂੰ ਇੱਥੇ ਹੀ ਰਹਿਣਾ ਸਾਰਾ ਦਿਨ।" ਭੈਣ ਜੀ, ਆਪਣੇ ਸੋਨੂੰ ਦਾ ਵੀ ਜਨਮਦਿਨ ਐ ਉਸੇ ਦਿਨ ਹੀ। ਉਹ ਵੀ ਖਹਿੜੇ ਪਿਆ ਕਈ ਦਿਨਾਂ ਦਾ। ਮੈਂ ਵੀ ਜਨਮਦਿਨ ਮਨਾਉਣਾ ਆਪਣਾ। ਅਖੇ ਸਾਰੇ ਬੱਚੇ ਮਨਾਉਂਦੇ ਨੇ ਗਲੀ ਦੇ, ਫਿਰ ਆਪਾਂ ਕਿਉਂ ਨਹੀਂ? ਲੈ ਪੰਮੀਏ, ਆਪਣਾ ਘਰ ਵੇਖੀਦਾ ਕੋਈ ਕੰਮ ਕਰਨ ਲੱਗੇ। ਰੋਟੀ ਤਾਂ ਪੱਕਦੀ ਨਹੀਂ ਤੁਹਾਡੇ ਘਰ, ਅਖੇ ਜਨਮਦਿਨ ਮਨਾਉਣਾ। ਚੱਲ ਸੁਣ, ਅਸੀਂ ਵੱਡਾ ਕੇਕ ਲਿਆਉਣਾ, ਵਿੱਚੋਂ ਥੋੜ੍ਹਾ ਜਿਹਾ ਤੈਨੂੰ ਵੀ ਦੇ ਦਿਊਂ। ਲੈ ਜਾਈਂ ਤੂੰ ਵੀ ਘਰ ਸੋਨੂੰ ਲਈ, ਨਾਲੇ ਉਹ ਵੀ ਖੁਸ਼ ਹੋ ਜੂ। ਪੰਮੀ ਨੂੰ ਸੁੱਖੇ ਦੀ ਘਰਵਾਲੀ ਦੀ ਗੱਲ ਚੰਗੀ ਲੱਗੀ ਤੇ ਉਸਨੇ ਉਸ ਦਿਨ ਵੀ ਸਾਰਾ ਦਿਨ ਕੰਮ ਕਰਨ ਲਈ ਹਾਂ ਕਰ ਦਿੱਤੀ। ਦੀਪੀ ਦੇ ਜਨਮਦਿਨ ਵਾਲੇ ਦਿਨ ਸਵੇਰ ਤੋਂ ਹੀ ਉਹਨਾਂ ਦੇ ਘਰ ਪੂਰੀ ਚਹਿਲ-ਪਹਿਲ ਸੀ। ਮਾਸੀਆਂ, ਮਾਮੇ, ਸਾਰੀ ਅੰਗਲੀ-ਸੰਗਲੀ ਸੱਦੀ ਸੀ ਉਹਨਾਂ। ਹਲਵਾਈ ਬਿਠਾਇਆ ਹੋਇਆ ਸੀ ਘਰ। ਸ਼ਾਮ ਵੇਲੇ ਸੁੱਖੇ ਪੁਲਸੀਏ ਦੇ ਸਟਾਫ ਵਾਲੇ ਵੀ ਆ ਗਏ। ਪੰਮੀ ਨੂੰ ਕੰਮ ਕਰਦੇ-ਕਰਦੇ ਭੋਰਾ ਵੀ ਵਿਹਲ ਨਾ ਮਿਲੀ। ਉਸ ਦਾ ਧਿਆਨ ਤਾਂ ਆਪਣੇ ਪੁੱਤ ਸੋਨੂੰ ਵੱਲ ਸੀ ਕਿ ਉਹ ਵੀ ਮੈਨੂੰ ਉਡੀਕ ਰਿਹਾ ਹੋਵੇਗਾ ਕਿ ਕਦੋਂ ਮਾਂ ਆਵੇਗੀ ਤੇ ਕੇਕ ਲਿਆਵੇਗੀ। ਪਤਾ ਸੋਨੂੰ ਨੂੰ ਵੀ ਸੀ ਕਿ ਉਸ ਦੇ ਪਿਓ ਨੂੰ ਤਾਂ ਸਿਰਫ਼ ਆਪਣੀ ਸ਼ਰਾਬ ਤੇ ਤਾਸ਼ ਤੱਕ ਹੀ ਮਤਲਬ ਸੀ। ਜਨਮਦਿਨ ਦੀ ਪਾਰਟੀ ਉਸ ਰਾਤ ਨੌਂ ਵਜੇ ਖ਼ਤਮ ਹੋਈ। ਪੰਮੀ ਬਥੇਰਾ ਘਰ ਜਾਣ ਦੀ ਜਿੱਦ ਕਰਦੀ ਰਹੀ, ਪਰ ਸੁੱਖੇ ਪੁਲਸੀਏ ਦੀ ਘਰਵਾਲੀ ਥੋੜ੍ਹਾ ਹੋਰ, ਥੋੜ੍ਹਾ ਹੋਰ ਕਹਿ ਕੇ ਕਈ ਘੰਟੇ ਕੰਮ ਕਰਵਾਈ ਗਈ। ਅਖੀਰ ਤੁਰਨ ਲੱਗੀ ਨੂੰ ਉਸ ਨੂੰ ਥੋੜ੍ਹਾ ਜਿਹਾ ਕੇਕ ਇੱਕ ਡੱਬੇ ਵਿੱਚ ਪਾ ਕੇ ਤੇ ਪਕੌੜੇ ਘਰ ਲਿਜਾਣ ਨੂੰ ਦਿੱਤੇ। ਪੰਮੀ ਚਾਓ-ਚਾਈ ਆਪਣੇ ਪੁੱਤ ਨੂੰ ਪੁੱਤ ਲਈ ਕੇਕ ਲੈ ਕੇ ਆਈ, ਪਰ ਜਾਂਦਿਆਂ ਨੂੰ ਸੋਨੂੰ ਸੌਂ ਚੁੱਕਾ ਸੀ ਤੇ ਸੁੱਤਾ ਹੋਇਆ ਮੂੰਹ 'ਚ ਬੁੜਬੁੜਾ ਰਿਹਾ ਸੀ, ਪੰਮੀ ਜਦੋਂ ਉਸਦੇ ਨਾਲ ਜਾ ਕੇ ਲੰਮੀ ਪਈ ਤਾਂ ਉਸਨੂੰ ਸਮਝ ਆਇਆ ਕਿ ਉਹ ਕੀ ਬੋਲ ਰਿਹਾ। ਮਾਂ, ਆਪਾਂ ਕਿੰਨੇ ਵਜੇ ਕੇਕ ਕੱਟਣਾ? ਮੈਂ ਨਾ ਵਧੀਆ ਸੂਟ ਲੈਣਾ ਅੱਜ ਤੇਰੇ ਤੋਂ। ਆਪਾਂ ਕਿਸੇ ਨੂੰ ਵੀ ਨਹੀਂ ਸੱਦਣਾ ਅੱਜ। ਮੈਨੂੰ ਵੀ ਕੋਈ ਨਹੀਂ ਸੱਦਦਾ ਮਾਂ। ਪੰਮੀ ਆਪਣੇ ਪੁੱਤ ਦੀਆਂ ਸੱਧਰਾਂ ਨੂੰ ਵੇਖ ਕੇ ਰੋਣ ਲੱਗ ਪਈ, ਜਿਹੜੀਆਂ ਅੱਜ ਵੀ ਕੋਰੀਆਂ ਹੀ ਰਹਿ ਗਈਆਂ ਸਨ। ਉਹ ਆਪਣੇ ਆਪ ਨੂੰ ਗੁਨਾਹਗਾਰ ਮਹਿਸੂਸ ਕਰ ਰਹੀ ਸੀ।